ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਆਪਣੇ ਘਰ ਠੀਕ ਠਾਕ ਹੋਵੋਗੇ, ਅਸੀਂ ਵੀ ਆਪਣੇ ਘਰ ਠੀਕ ਠਾਕ ਹਾਂ ਜੀ। ਮਿਲੇ ਹਾਂ ਜੀ ਅੱਜ ਇੱਕ ਨਵੇਂ ਬਲੌਗ ਦੇ ਨਾਲ। ਇੱਥੇ ਲੱਗੇ ਹਾਂ ਡੇਲੀ ਰੂਟੀਨ ਸ਼ੁਰੂ ਕਰਨ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਸੀਗਾ। ਫਤਿਹ ਤੇ ਉਹਦੇ ਪਾਪਾ ਜਾ ਚੁੱਕੇ ਸੀਗੇ ਆਪਦੇ ਆਪਦੇ ਕੰਮ ਤੇ। ਫਤਿਹ ਮਤਲਬ ਸਕੂਲ ਗਿਆ ਸੀ, ਉਹਦੇ ਪਾਪਾ ਡਿਊਟੀ ਤੇ ਗਏ ਸੀਗੇ। ਅਸੀਂ ਸੱਸ ਨੂੰਹ ਲੱਗੀਆਂ ਸੀ ਜੰਗ ਜਿੱਤਣ। ਹਾਂਜੀ, ਇੱਥੇ ਮੰਮੀ ਨੇ ਸੀ ਹਜੇ ਜਾਣਾ, ਫਤਿਹ ਹਜੇ ਗਿਆ ਹੀ ਸੀ। ਨੌ ਸਵਾ ਕੁ ਨੌ ਦਾ ਟਾਈਮ ਸੀ, ਜਿਵੇਂ ਸਵਾ ਕੁ ਨੌ ਫਤਿਹ ਜਾਂਦਾ ਹੁੰਦਾ, ਬਸ ਉਹਨੂੰ ਤੋਰਦੀ ਸਾਰ ਜਦੇ ਅਸੀਂ ਲੱਗ ਗਈ ਸੀ। ਸਾਨੂੰ ਇਹ ਸੀਗਾ ਵੀ ਕਿਉਂਕਿ ਇਹਨੂੰ ਤੁਲਸੀ ਨਾ ਹੁਣ ਸੁੱਕ ਗਈ ਸੀ, ਮਤਲਬ ਹਜੇ ਇਹਦੇ ਡੱਕੇ ਜੇ ਤਾਂ ਹਜੇ ਹਰੇ ਹੈਗੇ ਸੀ, ਉੱਦਾਂ ਇਹ ਮਤਲਬ ਜਮਾਂ ਹੀ ਸੁੱਕ ਗਈ ਸੀ। ਇਹਦੇ ਪੱਤੇ ਫੁੱਲ ਜੇ ਜਿਹੜੇ ਹੁੰਦੇ ਨੇ ਬਰੀਕ, ਉਹ ਸਾਰੇ ਉਹਦੇ ਕਰਕੇ ਨਾ ਖੜੀ ਉਹੀ ਸੁੱਕੀ ਥੋੜ੍ਹੀ ਜਿਹੀ ਅਜੀਬ ਜਿਹੀ, ਕੋਈ ਵੀ ਬੂਟਾ ਹੈ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਸੁੱਕਿਆ ਹੋਇਆ ਤਾਂ ਅਜੀਬ ਜਿਹਾ ਲੱਗਦਾ ਹੀ ਆ ਦੇਖਣ ਨੂੰ। ਤਾਂ ਕਰਕੇ ਕਈ ਦਿਨ ਹੋ ਗਏ ਸੀ ਸਾਨੂੰ ਇਹ ਹੋਇਆ ਪਿਆ ਸੀ ਵੀ ਇਹਨੂੰ ਪੱਟ ਦਈਏ, ਕਿਉਂਕਿ ਇਹ ਇਹਨਾਂ ਦਾ ਬੂਟਿਆਂ ਦਾ ਇਹ ਹਿਸਾਬ ਕਿਤਾਬ ਆ ਵੀ ਇਹ ਮੁੜ ਕੇ ਇਹ ਬੂਟਾ ਨਹੀਂ ਹਰੇ ਹੁੰਦੇ ਹੁੰਦੇ ਕਦੇ ਵੀ ਲਾਇਆ ਹੋਏ। ਇਹਨਾਂ ਨੇ ਜਦੋਂ ਨਵੇਂ ਸਿਰਿਓਂ ਇਹ ਹੁੰਦੇ ਨੇ ਤਾਂ ਇਹ ਮਤਲਬ ਹੋਰ ਹੀ ਬੂਟੇ ਉੱਗਦੇ ਨੇ। ਅਗਰ ਨਹੀਂ ਬੂਟਾ ਸੁੱਕਦਾ ਤਾਂ ਉਹ ਗੱਲ ਹੋਰ ਆ, ਪਰ ਜਿਹੜਾ ਬੂਟਾ ਸੁ ਮਤਲਬ ਸੁੱਕ ਜਾਂਦਾ, ਇਹਦੇ ਚਾਹੇ ਤਣਾ ਹਰਾ ਵੀ ਹੋਵੇ ਪਰ ਉਹ ਫੁੱਟਦਾ ਨਹੀਂ ਗਾ ਮਤਲਬ ਦੁਬਾਰਾ। ਕਿਉਂਕਿ ਹੈਗੇ ਵੀ ਕਾਫੀ ਸੀਗੇ ਬੂਟੇ, ਉਹਦੇ ਕਰਕੇ ਸਾਨੂੰ ਇਹ ਸੀ ਸੀਗਾ ਵੀ ਚਲੋ ਜਿਹੜੇ ਛੋਟੇ ਛੋਟੇ ਪੱਟ ਹੁੰਦੇ ਨੇ ਵੀ ਉਹ ਪੱਟ ਦਿੰਦੇ ਹਾਂ ਅਤੇ ਜਿਹੜੇ ਰਹਿ ਜਾਣਗੇ ਫਿਰ ਉਹ ਫਤਿਹ ਦੇ ਪਾਪਾ ਨੂੰ ਕਹਿ ਦਾਂਗੇ ਵੀ ਉਹ ਪੱਟ ਦੇਣਗੇ। ਤਾਂ ਕਰਕੇ ਮੈਂ ਕਿਹਾ ਵੀ ਚਲੋ ਬਾਕੀ ਕੰਮ ਫਿਰ ਬਾਅਦ 'ਚ ਕਰਦੇ ਹਾਂ। ਉਸ ਤੋਂ ਬਾਅਦ ਆਪਾਂ ਕਿਤੇ ਘਰ ਦੇ ਕੰਮ ਕਾਰ ਸਾਰੇ, ਇੱਥੇ ਮੈਂ ਝਾੜੂ ਪੋਚਾ ਕਰ ਲਿਆ ਸੀ, ਮੰਮੀ ਗਏ ਹੋਏ ਸੀਗੇ ਆਪਦਾ। ਮੇਰੇ ਘਰ ਦੇ ਕੰਮ ਕਾਰ ਹੋ ਗਏ ਸੀ, ਮੈਂ ਕਿਚਨ ਦਾ ਅਤੇ ਝਾੜੂ ਪੋਚੇ ਦਾ ਸਾਰਾ ਹੋ ਗਿਆ ਸੀ। ਤਾਂ ਫਿਰ ਮੈਨੂੰ ਇਹ ਸੀ ਵੀ ਜਿਹੜੇ ਪਹਿਲਾਂ ਦੇ ਕੱਪੜੇ ਧੋਤੇ ਹੋਏ ਸੀ, ਮਤਲਬ ਉਹ ਥੋੜ੍ਹੇ ਜਿਹੇ ਸੀ, ਉਹ ਸੁੱਕ ਗਏ ਸੀ। ਮੈਂ ਕਿਹਾ ਵੀ ਚਲੋ ਉਹਨਾਂ ਦੀ ਤਹਿ ਲਾਵਾਂ, ਵੀ ਇਹਨਾਂ ਨੂੰ ਸਮੇਟਾਂ ਸਾਰਿਆਂ ਨੂੰ। ਅਤੇ ਜਿਹੜੇ ਕੱਲ੍ਹ ਦੇ ਧੋਤੇ ਹੋਏ ਸੀ ਉਹ ਬਾਹਰ ਤਾਰਾਂ 'ਤੇ ਫੋਲਤੇ ਸੀ ਸਾਰੇ। ਮੈਂ ਕਿਹਾ ਵੀ ਚਲ ਉਹਨਾਂ ਦੇ ਵਿੱਚ ਇਹ ਸੀਗਾ, ਪਹਿਲਾਂ ਤਾਂ ਜਿਵੇਂ ਕਈ ਦਿਨ ਤਾਂ ਧੁੱਪ ਨਿਕਲਦੀ ਰਹੀ ਅਤੇ ਅੱਜ ਮਤਲਬ ਹੁਣ ਇੱਕ ਦੋ ਕੁ ਦਿਨ ਦੀ ਥੋੜ੍ਹੀ ਜਿਹੀ ਧੁੱਪ ਦਾ ਫੇਰ ਮਿਸ ਜਿਹਾ ਹੋ ਜਾਂਦਾ ਕਈ ਵਾਰੀ। ਅੱਜ ਵੀ ਇੱਦਾਂ ਹੀ ਲੱਗਦਾ ਸੀ ਮੌਸਮ ਵੀ ਸ਼ਾਇਦ ਧੁੱਪ ਨਾ ਨਿਕਲੇ, ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਮਾੜੀ ਮੋਟੀ ਜਿੰਨੇ ਕੁ ਮਾੜਾ ਮੋਟਾ ਸੇਕ ਜਾਂ ਹਵਾ ਕੁਛ ਵੀ ਲੱਗੂਗੀ ਵੀ ਸ਼ ਜਿਹੜੇ ਸੁੱਕਣਗੇ ਸੋ ਸਹੀ, ਵੀ ਜਿਹੜੇ ਪਹਿਲਾਂ ਵਾਲੇ ਸੀ। ਬਸ ਇਹ ਸਰਦੀਆਂ 'ਚ ਬਸ ਇਹੀ ਹੋ ਜਾਂਦਾ ਵੀ ਕੋਈ ਵੀ ਕੰਮ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੰਬਾ ਲੈਣ ਲੱਗ ਜਾਂਦਾ।
ਉਹ ਚਾਹੇ ਝਾੜੂ ਪੋਚੇ ਦਾ ਏ, ਚਾਹੇ ਕੱਪੜੇ ਧੋਣ ਦਾ ਏ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਹੁਣ ਝਾ ਪੋਚੇ ਨੇ, ਉਹ ਵੀ ਸੁੱਕਣ ਨੂੰ ਟਾਈਮ ਲੈਂਦੇ ਨੇ, ਹੈ ਨਾ, ਅਤੇ ਕੱਪੜੇ ਨੇ, ਉਹ ਤਾਂ ਹੁਣ ਸਾਰਿਆਂ ਦਾ ਇਹ ਹੈਗਾ ਹੀ ਆ ਵੀ ਦੇਖ ਲਓ ਕਦੇ ਦੋ ਦਿਨ, ਕਦੇ ਕਦੇ ਹੀ ਆ ਵੀ ਹਾਂ ਕਿਸੇ ਦੇ ਇੱਕ ਦਿਨ 'ਚ ਸੁੱਕ ਜਾਂਦੇ ਨੇ, ਨਹੀਂ ਤਾਂ ਦੋ ਦੋ ਤਿੰਨ ਤਿੰਨ ਦਿਨ ਬਸ ਐਵੇਂ ਹੀ ਆ, ਕਦੇ ਅੰਦਰ ਫੋਲ ਦਿਉ, ਕਦੇ ਬਾਹਰ ਫੋਲ ਦਿਉ। ਇੱਥੇ ਫਿਰ ਮੈਂ ਕਰਕੇ ਸਾਰੇ ਕੰਮ ਹੋ ਗਈ ਸੀ ਫਰੀ, ਤਾਂ ਕਰਕੇ ਫਿਰ ਮੈਨੂੰ ਇਹ ਸੀ ਮੰਮੀ ਹਜੇ ਆਏ ਨਹੀਂ ਸੀਗੇ, ਵੀ ਉਹਨਾਂ ਦੇ ਆਇਆਂ 'ਤੇ ਚਾਹ ਬਣਾਉਂਗੀ, ਕਿਉਂਕਿ ਇਕੱਲੇ ਫਿਰ ਸਾਡਾ ਵੀ ਨਹੀਂ, ਕਿਉਂਕਿ ਮੈਂ ਅਤੇ ਡੈਡ ਜੀ ਹੁੰਦੇ ਹਾਂ, ਸਾਡਾ ਵੀ ਨਹੀਂ ਜੀਅ ਕਰਦਾ ਹੁੰਦਾ। ਸਾਨੂੰ ਐਂ ਹੁੰਦਾ ਵੀ ਚੱਲ ਮੰਮੀ ਵੀ ਆ ਜਾਣਗੇ, ਫਿਰ ਇਕੱਠੇ ਹੀ ਬੈਠ ਕੇ ਚਾਹ ਪੀਂਦੇ ਹਾਂ। ਇੱਧਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਕੰਬਲ 'ਚ ਬੈਠਦੇ ਹਾਂ, ਵੀ ਥੋੜ੍ਹਾ ਜਿਹਾ ਚੱਲ ਨਿੱਘ ਆਊਗਾ, ਕਿਉਂਕਿ ਜਿਵੇਂ ਪੋਚੇ ਪੁਚਿਆਂ ਦਾ ਕਰਦੇ ਹਾਂ, ਰਸੋਈ ਦਾ ਕਰਦੇ ਹਾਂ, ਹੈ ਨਾ, ਅਤੇ ਵੀ ਪਾਣੀ ਵਾਲੇ ਕੰਮ ਕੋਈ ਵੀ ਕਰਦੇ ਨਾ, ਠੰਡ ਜਿਹੀ ਲ ਮਹਿਸੂਸ ਹੋਈ ਜਾਂਦੀ ਆ। ਮੈਂ ਕਿਹਾ ਚੱਲ ਉਨੀ ਦੇਰ ਖਾਂਦੇ ਹਾਂ ਮੂੰਗਫਲੀ। ਜਦ ਨੂੰ ਫਿਰ ਆ ਗਈ ਸੀ ਮੰਮੀ, ਫਿਰ ਅਸੀਂ ਬੈਠ ਕੇ ਪੀਤੀ ਚਾਹ। ਚਾਹ ਤੋਂ ਬਾਅਦ ਅੱਜ ਆ ਗਈ ਸੀ ਆਪਣੀ ਵਾਰੀ ਕੱਖ ਪਾਉਣ ਦੀ, ਕਿਉਂਕਿ ਡੈਡ ਜੀ ਅੱਗੇ ਤਾਂ ਪਾਉਂਦੇ ਹੁੰਦੇ ਨੇ, ਉਹਨਾਂ ਦੇ ਚੜ੍ਹ ਗਈ ਸੀ ਢੂਹੀ ਦੀ ਨਾੜ ਚੜ੍ਹੀ ਹੋਈ ਸੀ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਵੀ ਅਸੀਂ ਪਾ ਦਿੰਦੇ ਹਾਂ। ਉਹ ਕਹਿੰਦੇ ਵੀ ਕੱਖ ਪਾਉਣੇ, ਅਸੀਂ ਕਿਹਾ ਚੱਲ ਕੋਈ ਨਾ ਵੀ ਅਸੀਂ ਪਾ ਦਿੰਦੇ ਹਾਂ, ਵੀ ਉਹ ਤਾਂ ਕੋਈ ਗੱਲ ਨਹੀਂ ਹੈਗੀ। ਕਿਉਂਕਿ ਘਰ ਦੇ ਕੰਮਾਂ ਕਾਰਾਂ 'ਚ ਜੀ ਇਹ ਕੋਈ ਉਹ ਨਹੀਂ ਹੁੰਦੀ ਹੈਗੀ, ਜਿਵੇਂ ਕਈ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਇਹਦੇ ਵਿੱਚ ਕੀ ਗੱਲ ਆ ਬਲੌਗ 'ਚ ਦਿਖਾਉਣ ਵਾਲੀ, ਹੈ ਨਾ। ਅਤੇ ਇਹਦੇ ਵਿੱਚ ਇਹੀ ਮਤਲਬ ਜਿਨ੍ਹਾਂ ਨੇ ਸਮਝਣਾ ਉਹਨਾਂ ਲਈ ਬਹੁਤ ਬੜੀ ਗੱਲ ਆ, ਕਿਉਂਕਿ ਘਰ ਦਾ ਕੰਮ ਕਾਰ ਚਾਹੇ ਕੋਈ ਵੀ ਆ, ਉਹ ਕੋਈ ਵੱਡਾ ਜਾਂ ਛੋਟਾ ਜਾਂ ਉਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਹੁੰਦੀ ਹੈਗੀ ਵੀ ਅਸੀਂ ਆਹ ਕੰਮ ਕਰਨਾ ਜਾਂ ਨਹੀਂ ਕਰਨਾ, ਹੈ ਨਾ। ਨੌਕਰ ਰੱਖਣ ਨਾਲ ਕੋਈ ਵੱਡਾ ਨਹੀਂ ਹੋ ਜਾਂਦਾ, ਆਪ ਕਰਨ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਇਹ ਬੰਦੇ ਦੀ ਆਪਦੀ ਸੋਚ ਆ, ਇਹਨੂੰ ਜਿੱਥੇ ਮਰਜ਼ੀ ਲਾ ਲਓ। ਉਹਦੇ ਤੋਂ ਬਾਅਦ ਫਿਰ ਜਾਣੀ ਹਲਕੀ ਜਿਹੀ ਲੱਗਦੀ ਸੀ ਵੀ ਸ਼ਾਇਦ ਸੂਰਜ ਨਿਕਲ ਆਊਗਾ, ਪਰ ਬਹੁਤੀ ਜ਼ਿਆਦਾ ਧੁੱਪ ਧੱਪ ਤਾਂ ਹੈ ਨਹੀਂ ਸੀ। ਫਿਰ ਸਾਨੂੰ ਇਹ ਹੋ ਗਿਆ, ਮੈਂ ਕਿਹਾ ਵੀ ਚੱਲ ਕੱਪੜੇ ਕੱਟਣ ਵਾਲੇ ਸੀ, ਘਰ ਦੇ ਹੀ ਸੀਗੇ ਮੰਮੀ ਦੇ ਅਤੇ ਮੇਰੇ। ਇਹ ਸੀਗਾ ਕਟਰਾਈ ਦਾ ਸੂਟ ਸੀਗਾ ਮੰਮੀ ਦਾ। ਇੱਦਾਂ ਤਾਂ ਮਤਲਬ ਡਿਜ਼ਾਇਨ ਜਿਹਾ ਸੋਹਣਾ ਸੀ, ਜਿੱਦਾਂ ਮਤਲਬ ਤੁਹਾਨੂੰ ਹਲਕਾ ਜਿਹਾ ਦਿਖਿਆ ਹੋਊਗਾ, ਮਤਲਬ ਜਦੋਂ ਆਪਾਂ ਮਤਲਬ ਦੂਜੇ ਲੋਟ ਕਟਿੰਗ ਕਰਨ ਲਈ ਪੁੱਠਾ ਕਰਦੇ ਨਾ, ਉੱਦਾਂ ਦਾ ਮਤਲਬ ਬਹੁਤ ਹਲਕਾ ਜਿਹਾ ਦਿਖਦਾ ਏ, ਕਿਉਂਕਿ ਇਹਦੇ ਬੈਕ ਅਤੇ ਫਰੰਟ ਦਾ ਬਹੁਤ ਜ਼ਿਆਦਾ ਫਰਕ ਸੀਗਾ। ਜਿਵੇਂ ਕਿਸੇ ਕੱਪੜੇ ਦੇ ਨਾ ਪੁੱਠ ਸਿੱਧ ਮਤਲਬ ਘੱਟ ਹੁੰਦੀ ਆ, ਪਰ ਇਹਦੇ ਕੱਪ ਇਹ ਕੱਪੜੇ ਦੀ ਨਾ ਬਹੁਤ ਜ਼ਿਆਦਾ ਸੀ, ਮਤਲਬ ਪਿੱਛੋਂ ਤਾਂ ਜਮਾਂ ਹੀ ਲਾਈਟ ਕਲਰ ਦਾ ਲੱਗਦਾ ਸੀ, ਉੱਦਾਂ ਸੂਟ ਹੈਗਾ ਸੀ ਡਾਰਕ, ਬਾਕੀ ਮਤਲਬ ਜਿੱਦਣ ਰੈਡੀ ਕੀਤਾ ਏ ਫਿਰ ਤੁਹਾਨੂੰ ਦਿਖਾਵਾਂਗੇ ਜ਼ਰੂਰ। ਉਸ ਤੋਂ ਬਾਅਦ ਹਜੇ ਸੂਟ ਕੱਟਦੀਆਂ ਸੀ, ਜਾਨੂ ਆ ਗਿਆ ਫਤਿਹ। ਇਹ ਮੈਂ ਮਤਲਬ ਉਹਨੂੰ ਬਣਾਉਣ ਲੱਗੀ ਸੀ ਬੇਸਣ ਦਾ ਪੂੜਾ। ਮੈਂ ਕਿਹਾ ਵੀ ਚਲੋ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੇ ਹਾਂ। ਇਹ ਮੈਂ ਨਾ ਮਤਲਬ ਮੇਰੇ ਕੋਲ ਹੈਗੇ ਸੀ ਪਿਆਜ਼, ਕਿਉਂਕਿ ਮਤਲਬ ਚਾਹੇ ਆਪਾਂ ਇਹਦੇ ਵਿੱਚ ਪਾ ਤਾਂ ਕੋਈ ਵੀ ਸਬਜ਼ੀ ਸਭ ਪਾ ਸਕਦੇ ਹਾਂ, ਕੋਈ ਵੀ ਆਪਾਂ ਜਿਹੜੀ ਬੱਚੇ ਖਾਂਦੇ ਨੇ ਤੁਹਾਡੇ ਹੈ ਨਾ, ਉਹਨਾਂ ਨੂੰ ਪਾ ਸਕਦੇ ਹਾਂ, ਸਾਰੀਆਂ ਸਬਜ਼ੀਆਂ ਮਿਕਸ ਕਰ ਸਕਦੇ ਹਾਂ ਬਰੀਕ ਬਰੀਕ ਕੱਟ ਕੇ। ਪਰ ਮੇਰੇ ਕੋਲ ਫਿਲਹਾਲ ਤਾਂ ਕੋਈ ਸਬਜ਼ੀ ਹੈ ਨਹੀਂ ਸੀ, ਅਤੇ ਜਿਵੇਂ ਗਾਜਰ ਵਗੈਰਾ ਏ ਉਹ ਫਤਿਹ ਥੋੜ੍ਹਾ ਜਿਹਾ ਘੱਟ ਪਸੰਦ ਕਰਦੇ, ਤਾਂ ਕਰਕੇ ਮੈਂ ਪਿਆਜ਼ ਸੀ, ਧਨੀਆ ਸੀ ਅਤੇ ਉਹਦੇ ਵਿੱਚ ਬੇਸਣ ਨੂੰ ਮਿਕਸ ਕਰਕੇ ਲੂਣ ਮਿਰਚ ਪਾ ਕੇ ਸਾਰਾ ਕੁਛ ਅਤੇ ਇਹ ਪਾ ਲਿਆ ਸੀ। ਇੱਦਾਂ ਦਾ ਮਤਲਬ ਇਹਦੇ ਨਾਲ ਥੋੜ੍ਹਾ ਜਿਹਾ ਮਤਲਬ ਠੀਕ ਜਿਹਾ, ਜ਼ਿਆਦਾ ਪਤਲਾ ਵੀ ਨਹੀਂ ਕਰਨਾ ਇਹ ਇਹਦਾ ਮਿਕਸਚਰ ਅਤੇ ਜ਼ਿਆਦਾ ਗਾੜ੍ਹਾ ਵੀ ਨਹੀਂ ਰੱਖਣਾ। ਤਵੇ ਦੇ ਉੱਪਰ ਤੇਲ ਲਾ ਕੇ ਇਹ ਆਪਾਂ ਪਾ ਕੇ ਚਮਚ ਨਾਲ ਫੈਲਾ ਦੇਣਾ ਅਤੇ ਕੋਈ ਔਖਾ ਨਹੀਂ ਹੈਗਾ। ਮਤਲਬ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਵੀ ਇਹ ਆਪਣੇ ਬੱਚਿਆਂ ਲਈ ਬਹੁਤ ਵਧੀਆ ਹੈਲਥੀ ਚੀਜ਼ ਆ, ਹੈ ਨਾ। ਕਿਉਂਕਿ ਇੱਕ ਤਾਂ ਬੇਸਣ ਆ, ਵੀ ਬੇਸਣ ਦੇ ਬੈਨੀਫਿਟ ਸਾਰਿਆਂ ਨੂੰ ਪਤਾ ਹੀ ਆ, ਅਤੇ ਜਿਵੇਂ ਹੋਰ ਬੱਚੇ ਫਾਸਟ ਫੂਡ ਵੱਲ ਜਾਂਦੇ ਨੇ, ਉਹਦੇ ਨਾਲੋਂ ਇਹ ਜਾਣੀ ਬਹੁਤ ਪਸੰਦ ਕਰਦੇ ਨੇ। ਫਤਿਹ ਨੂੰ ਤਾਂ ਮਤਲਬ ਬਹੁਤ ਜ਼ਿਆਦਾ ਹੁੰਦਾ ਅਤੇ ਰਹਿੰਦਾ ਵੀ ਬਹੁਤ ਵਧੀਆ ਸੋਫਟ ਆ। ਉਸ ਤੋਂ ਬਾਅਦ ਫਿਰ ਅਸੀਂ ਕਿਤੇ ਸ਼ਾਮ ਦੇ ਕੰਮ ਕਾਰ, ਜਿਵੇਂ ਅੱਜ ਦਸਵੀਂ ਸੀ, ਉਹਦੇ ਕਰਕੇ ਘਰੇ ਹੀ ਮੱਥਾ ਟੇਕਿਆ ਸੀ, ਉੱਥੇ ਬਾਬੇ ਸ਼ਹੀਦਾਂ 'ਤੇ ਨਹੀਂ ਸੀ ਗਏ। ਫਿਰ ਤਾਂ ਕਰਕੇ ਅਸੀਂ ਸ਼ਾਮ ਨੂੰ ਗਏ ਸੀ ਚਹਿਲ ਗੁਰਦੁਆਰਾ ਸਾਹਿਬ 'ਚ। ਮਤਲਬ ਤੁਹਾਨੂੰ ਪਹਿਲਾਂ ਵੀ ਦਿਖਾਇਆ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ ਰੋੜੀ ਰੋੜੀ ਸਾਹਿਬ। ਇੱਥੇ ਉੱਦਾਂ ਤਾਂ ਡੇਲੀ ਮਤਲਬ ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਅਤੇ ਊਂ ਮਤਲਬ ਇੱਥੇ ਇਹ ਆ ਵੀ ਦਸਵੀਂ ਭਰਦੀ ਆ। ਇਹ ਮਤਲਬ ਜਿੱਥੇ ਤੱਕ ਚਿੱਟਾ ਰੰਗ ਹੋਇਆ ਸੀ ਉਹ ਸਾਰਾ ਗੁਰਦੁਆਰਾ ਸਾਹਿਬ ਦੀ ਉਹ ਜਗ੍ਹਾ ਏ। ਇਹ ਹੈ ਦਰਬਾਰ ਸਾਹਿਬ ਜਿਹੜਾ ਹੁਣ, ਕਿਉਂਕਿ ਉੱਦਾਂ ਮਤਲਬ ਨਵਾਂ ਇੱਥੇ ਨਾ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਆ ਪਿੱਛੇ, ਉਹ ਫਿਰ ਤੁਹਾਨੂੰ ਕਿਸੇ ਦਿਨ ਫੇਰ ਦਿਖਾਵਾਂਗੇ। ਕੁਛ ਇਹ ਸੀਗਾ ਸਾਨੂੰ ਵੀ ਜਿਵੇਂ ਕਹਿੰਦੇ ਨੇ ਵੀ ਉੱਥੇ ਚਲੇ ਜਾਣਾ ਇਹਨਾਂ ਨੇ ਥੋੜ੍ਹੀ ਜਿਹੀ ਦੇਰ ਤੱਕ, ਫਿਰ ਉੱਥੇ ਹੀ ਹੋ ਜਾਣਾ, ਵੀ ਫੇਰ ਤੁਹਾਨੂੰ ਦਰਸ਼ਨ ਕਰਵਾਵਾਂਗੇ ਉੱਥੇ ਸਾਰੇ। ਬਹੁਤ ਵਧੀਆ ਇਮਾਰਤ ਵੱਡੀ ਬਣ ਰਹੀ ਆ। ਇਹ ਨੇ ਜੀ ਬਾਬਾ ਸ਼ਹੀਦ ਸਿੰਘਾਂ ਜੀ ਦੀ ਜਗ੍ਹਾ, ਅਤੇ ਬਹੁਤ ਦੁਨੀਆ ਦੀਆਂ ਸੁੱਖਾਂ ਵੱਲ ਆਉਂਦੀਆਂ ਨੇ। ਪਰਮਾਤਮਾ ਸਭ ਨੂੰ ਤਰੱਕੀਆਂ ਦੇਣ, ਸਭ ਦੀਆਂ ਕਮਾਈਆਂ 'ਚ ਬਰਕਤਾਂ ਪਾਉਣ। ਇੱਥੇ ਹੀ ਕਰਦੇ ਹਾਂ ਜੀ video the end. Okay, bye, take care.